Punjab ਕੇਸਰੀ ਗਰੁੱਪ Khanna ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਵੱਖ-ਵੱਖ ਤਰੀਕੇ ਦੇ ਜਿਹੜੇ ਕੈਂਪ ਨੇ ਉਹ ਲਾਏ ਜਾਂਦੇ ਨੇ। ਖੂਨਦਾਨ ਕੈਂਪ ਜਾਂ ਹੋਰ ਜਿਹੜੇ ਲੋਕਾਂ ਦੀ ਸਹੂਲਤ ਨਾਲ ਜੁੜੇ ਹੋਏ ਕੈਂਪ ਲਾਏ ਜਾਂਦੇ ਨੇ। ਇਹ ਜਿਹੜਾ ਫੀਚਰ ਆ ਉਹ ਹਰ ਸਾਲ ਦਾ ਜਿਹੜਾ ਵਾ ਉਹ ਪਰਮਾਨੈਂਟ ਬਣ ਚੁੱਕਿਆ ਔਰ ਇਸ ਵਾਰ ਵੀ 5 ਜੁਲਾਈ ਨੂੰ ਖੰਨੇ ਦੇ ਵਿੱਚ ਇਹ ਇੱਕ ਬੜਾ ਹੀ ਡਿਫਰੈਂਟ ਕਿਸਮ ਦਾ ਜਿਹੜਾ ਉਹ ਕੈਂਪ ਲੱਗਣ ਜਾ ਰਿਹਾ, ਜਿਹਦੇ ਵਿੱਚ ਖਾਸ ਕਰਕੇ ਅੱਖਾਂ ਨੂੰ ਲੈ ਕੇ ਬਹੁਤ ਜ਼ਿਆਦਾ ਇਹਦੇ ਤੇ ਜ਼ੋਰ ਦਿੱਤਾ ਜਾ ਰਿਹਾ, ਤਾਂ ਕਿ ਜਿਹੜੇ ਲੈਂਸ ਨੇ ਲੋਕਾਂ ਦੇ ਉਹ ਪੈਣ ਵਾਲੇ ਨੇ, ਬਹੁਤ ਸਾਰੇ ਲੋਕ ਅਨਅਵੇਅਰ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਜਿਹੜੀ ਨਿਗਾਹ ਕਮਜ਼ੋਰ ਹੋ ਚੁੱਕੀ ਹੈ ਜਾਂ ਸਾਨੂੰ ਕੀ ਜ਼ਰੂਰਤ ਹੈ। ਸੋ ਉਹਦੇ ਲਈ ਇੱਕ ਲੁਧਿਆਣੇ ਤੋਂ ਬਹੁਤ ਵੱਡਾ ਹਸਪੀਟਲ ਜਿਹੜਾ ਵਾ ਉਹ ਅੱਗੇ ਆ ਰਿਹਾ ਔਰ ਉਹਨਾਂ ਨੇ ਹੀ ਇੱਥੇ ਆ ਕੇ ਆਪਣਾ ਜਿਹੜਾ ਵਾ ਉਹ ਸਾਰਾ ਸੈਟਅਪ ਕਰਨਾ ਔਰ ਜਿਹਦੇ 'ਚ ਉਹਨਾਂ ਦੀ ਪੂਰੀ ਮੈਡੀਕਲ ਟੀਮ ਹੋਏਗੀ ਔਰ ਬੜੀ ਬਰੀਕੀ ਦੇ ਨਾਲ ਜਿਹੜੇ ਅੱਖਾਂ ਨਾਲ ਸੰਬੰਧਿਤ ਜਿਹੜੇ ਮਰੀਜ਼ ਨੇ ਉਹਨਾਂ ਦੀ ਜਿਹੜੀ ਆ ਉਹ ਮੈਡੀਕਲ ਉਹਨਾਂ ਨੂੰ ਜਿਹੜੀ ਸਹੂਲਤ ਦਿੱਤੀ ਜਾਊਗੀ।
ਸਰ, ਜਿਹੜੇ ਲੈਂਸ ਲੱਗਣੇ ਨੇ ਸਾਰੇ ਫ੍ਰੀ ਆਫ ਕਾਸਟ ਨੇ ਜੀ ਇਹ?
ਬਿਲਕੁਲ, ਇਹ ਮੁਫਤ ਕੈਂਪ ਹੈ ਔਰ ਇਹਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਣਾ ਚਾਹੀਦਾ ਤਾਂ ਜੋ ਲੋਕ ਵੱਧ ਤੋਂ ਵੱਧ ਇਹਦੀ ਸਹੂਲਤ ਲੈ ਸਕਣ, ਕਿਉਂਕਿ ਇਹ ਕਈ ਲੰਮੇ ਸਮੇਂ ਤੋਂ ਬਾਅਦ ਹੀ ਇਹੋ ਜਿਹੇ ਕੈਂਪ ਜਿਹੜੇ ਨੇ ਉਹ ਲੱਗਦੇ ਨੇ, ਜਿਹਦੇ ਨਾਲ ਫਿਰ ਲੋਕਾਂ ਨੂੰ ਮੁਫਤ ਸਹੂਲਤ ਜਿਹੜੀ ਆ ਉਹ ਮੁਹੱਈਆ ਹੁੰਦੀ ਹੈ।
ਇਹ ਕੈਂਪ ਕਦੋਂ ਲੱਗ ਰਿਹਾ, ਕਿੰਨੀ ਤਰੀਕ ਨੂੰ, ਕਿਸ ਦਿਨ?
ਇਹ 5 ਜੁਲਾਈ ਨੂੰ ਖੰਨੇ ਦੇ ਵਿੱਚ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਕੈਂਪ ਜਿਹੜਾ ਵਾ ਉਹ ਲੱਗੇਗਾ। ਔਰ ਵੱਡੀ ਗੱਲ, ਫੋਰਟਿਸ ਹਸਪੀਟਲ ਦੇ ਬੜੇ ਨਾਮਵਰ ਡਾਕਟਰ ਜਿਨ੍ਹਾਂ ਦੀ ਅਪਾਇੰਟਮੈਂਟ ਲੈਣਾ ਵੀ ਮੁਸ਼ਕਲ ਹੈ, ਕਈ ਕਈ ਮਹੀਨੇ ਜਾਂ ਕਈ ਕਈ ਹਫ਼ਤੇ ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ, ਉਹ ਵੀ ਖੰਨੇ 'ਚ ਉਸ ਦਿਨ ਆ ਕੇ ਆਪ ਖੁਦ ਹਾਜ਼ਰ ਹੋਣਗੇ ਔਰ ਉਹ ਆਪਣੇ ਤੌਰ ਤੇ ਉਹ ਮਰੀਜ਼ਾਂ ਦਾ ਨਿਰੀਖਣ ਕਰਨਗੇ।
ਇੱਕ ਹੈਂਡੀਕੈਪਸ ਲਈ ਕੀ ਸਹੂਲਤ ਹੈ ਜੀ ਇਸ ਵਾਰੀ ਕੈਂਪ ਦੇ ਵਿੱਚ?
ਜਿਹੜਾ ਇਹ ਕੈਂਪ ਦਾ ਦੂਸਰਾ ਉਦੇਸ਼ ਹੈ ਕਿ ਇਹਦੇ 'ਚ ਜਿੰਨੇ ਵੀ ਹੈਂਡੀਕੈਪ ਲੋਕ ਨੇ, ਵੈਸੇ ਪਹਿਲਾਂ ਵੀ ਹਰ ਸਾਲ ਹੀ ਹੁੰਦਾ, ਇਸ ਵਾਰੀ ਵੀ ਮੈਂ ਦੱਸ ਦਿੰਦਾ ਜਾਣਕਾਰੀ ਲਈ ਕਿ ਜਿਹੜੇ 80% ਅਪੰਗ ਲੋਕ ਨੇ ਉਹਨਾਂ ਨੂੰ ਇਲੈਕਟ੍ਰਿਕ ਜਿਹੜੀ ਉਹ ਮਸ਼ੀਨ ਆਪਣੀ ਜਿਹੜੀ ਉਹ ਟਰਾਈਸਾਈਕਲ ਦਿੱਤਾ ਜਾਊਗਾ ਔਰ ਉਸ ਤੋਂ ਥੱਲੇ ਜਿਹੜੇ ਨਾਰਮਲ ਜਿਹੜੀ ਉਹ ਜਿਹੜਾ ਉਹਨਾਂ ਦਾ ਟਰਾਈਸਾਈਕਲ ਜਿਹੜਾ ਉਹ ਦੇਣਗੇ। ਔਰ ਕੋਈ ਵੀ ਇੱਥੇ ਆ ਸਕਦਾ, ਕੋਈ ਵੀ ਆਪਣੀ ਜਿਹੜੀ ਆ ਉਹ ਇਸ ਚੀਜ਼ ਦੇ ਵਿੱਚ ਜਿਹੜੀ ਇੱਛਾ ਜ਼ਾਹਰ ਕਰ ਸਕਦਾ ਹੈ। ਔਰ ਉਹਦੇ ਨਾਲ ਨਾਲ ਹੋਰ ਵੀ ਜਿਹੜੇ ਕੋਈ ਬਾਡੀ ਪਾਰਟਸ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਕੋਈ ਸਹੂਲਤਾਂ ਨੇ ਜਿਹਦੇ ਨਾਲ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਜਿਹੜੀ ਕੋਈ ਬਿਮਾਰੀ ਹੈ ਉਹਦਾ ਹੱਲ ਹੋ ਸਕੇ, ਉਹਦੇ ਲਈ ਵੀ ਇਹਦੇ 'ਚ ਖਾਸ ਕਰ ਹੈਂਡੀਕੈਪ ਲੋਕਾਂ ਲਈ ਵੀ ਇਹਦੇ 'ਚ ਖਾਸ ਤੌਰ ਤੇ ਅਲੱਗ ਤੌਰ ਤੇ ਇਹਦਾ ਉੱਥੇ ਪ੍ਰਬੰਧ ਕੀਤਾ ਗਿਆ।
ਸਰ, ਇੰਸਟਰੂਮੈਂਟ ਲੈਣ ਵਾਸਤੇ ਕੋਈ ਪਹਿਲਾਂ ਬੁਕਿੰਗ ਕਰਾਉਣੀ ਪੈਣੀ ਹੈ, ਪਹਿਲਾਂ ਕੋਈ ਲਿਖਾਉਣਾ ਪੈਣਾ ਜੀ?
ਜੇ ਬੁਕਿੰਗ ਹੋ ਜੇ ਤਾਂ ਬਹੁਤ ਬੈਟਰ ਆ, ਕਿਉਂਕਿ ਉਹ ਇਹ ਵੀ ਸਾਨੂੰ ਹਸਪੀਟਲ ਵਾਲਿਆਂ ਨੇ ਕਿਹਾ ਕਿ ਅਸੀਂ ਮੁਫਤ ਜਿਹੜੀ ਵਹੀਕਲ ਵੀ ਉੱਥੇ ਉਹਨੂੰ ਮਰੀਜ਼ ਨੂੰ ਲੈਣ ਅਸੀਂ ਭੇਜਾਂਗੇ ਉਹਦੇ ਜਿੱਥੇ ਵੀ ਉਹਦੀ ਕੋਈ ਰਿਹਾਇਸ਼ ਹੋਏਗੀ, ਔਰ ਜੇ ਅਗਰ ਪਹਿਲਾਂ ਉਹ ਆਪਦੇ ਆਪ ਨੂੰ ਰਜਿਸਟਰ ਕਰਦਾ, ਪਰ ਜੇ ਮੌਕੇ ਤੇ ਵੀ ਆ ਕੇ ਇਹਦੀ ਸਹੂਲਤ ਲੈ ਸਕਦੇ।
Thank you ਜੀ।
Punjab ਕੇਸਰੀ ਗਰੁੱਪ ਵੱਲੋਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ 10ਵੀਂ ਬਰਸੀ ਦੇ ਸਬੰਧ ਵਿੱਚ ਇੱਕ ਬਹੁਤ ਹੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਦਵਾਈਆਂ ਦੇ ਨਾਲ ਨਾਲ ਜਿਵੇਂ ਸ਼ੂਗਰ ਦਾ ਟੈਸਟ, ਬਲੱਡ ਸ਼ੂਗਰ, ਖੂਨ ਦੇ ਜਿੰਨੇ ਵੀ ਟੈਸਟ ਨੇ ਉਹ ਹੋਣਗੇ, ਦੰਦਾਂ ਦੇ ਟੈਸਟ ਉਹ ਹੋਣਗੇ। ਵੱਖ-ਵੱਖ ਤਰ੍ਹਾਂ ਦੇ ਸਪੈਸ਼ਲਿਸਟ ਡਾਕਟਰ ਸਾਹਿਬ ਆ ਰਹੇ ਨੇ। ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਡੇ ਭਰਾ, ਵੱਡੇ ਭਰਾ ਕਮਲਜੀਤ ਕਮਲ ਤੇ ਉਹਨਾਂ ਦੇ ਮੈਡਮ ਸੁਖਵਿੰਦਰ ਕੌਰ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵੀ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਕੈਂਪ 'ਚ ਪਹੁੰਚੋ ਤੇ ਜਿੰਨੇ ਵੀ ਫਾਇਦਾ ਲੈ ਸਕਦੇ, ਜਿਹੜੀ ਵੀ ਕਿਸੇ ਚੀਜ਼ ਦੀ ਕਿਸੇ ਨੂੰ ਬਿਮਾਰੀ ਆ, ਉਹਦੇ ਫ੍ਰੀ ਦਵਾਈਆਂ ਵੀ ਮਿਲਣਗੀਆਂ, ਨਾਲ ਦੇ ਨਾਲ ਉਹਨਾਂ ਦਾ ਇਲਾਜ ਵੀ ਪ੍ਰੋਪਰ ਚੱਲੂਗਾ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਇਹੀ ਸੱਦਾ ਦਿੰਦਾ ਕਿ ਵੱਧ ਤੋਂ ਵੱਧ ਆਓ ਤੇ ਆਪਣਾ ਇਲਾਜ ਕਰਾਓ। ਧੰਨਵਾਦ।
ਪ੍ਰਧਾਨ ਜੀ, ਲੋਕੇਸ਼ਨ ਕੀ ਹੈ ਕੈਂਪ ਦੀ, ਕਿੱਥੇ ਲੱਗ ਰਿਹਾ ਜੀ ਇਹ?
ਇਹ 5 ਤਰੀਕ ਨੂੰ ਜੀ ਰਾਮਗੜੀਆ ਭਵਨ ਦੇ ਵਿੱਚ ਲੱਗ ਰਿਹਾ। ਉੱਥੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਹੈ।
ਟਾਈਮਿੰਗ ਕੀ ਹੈ ਜੀ?
ਟਾਈਮਿੰਗ 9 ਵਜੇ ਤੋਂ ਸ਼ੁਰੂ ਹੋ ਜਾਣਾ ਜੀ ਇਹ।
ਠੀਕ ਹੈ।
ਠੀਕ ਹੈ, thank you.
ਕੀ ਕਹਿਣਾ ਚਾਹੁੰਦੇ ਹੋ ਕੈਂਪ ਬਾਰੇ ਜੀ?
ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਬਰਸੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਜਿਵੇਂ ਕਮਲ ਜੀ ਤੇ Punjab ਕੇਸਰੀ ਗਰੁੱਪ ਇਹ ਕੈਂਪ ਲਗਾਉਂਦੇ ਆ, ਮੈਂ ਸਮਝਦਾ ਵੀ ਕਿਸੇ ਨੂੰ ਯਾਦ ਕਰਨ ਦਾ ਇਹ ਬੜਾ ਵਧੀਆ ਤਰੀਕਾ ਹੈ, ਕਿਉਂਕਿ ਜਿਹੜੀ ਇਹ ਕੈਂਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਡਾਕਟਰ, ਹਰ ਇੱਕ ਤਰ੍ਹਾਂ ਦੇ ਟੈਸਟ, ਵੀਲ ਚੇਅਰ, ਮਤਲਬ ਕਿ ਜੋ ਵੀ ਤੁਹਾਨੂੰ ਸਹੂਲਤ, ਕਿਸੇ ਵੀ ਕੋਈ ਪ੍ਰੋਬਲਮ ਹੈ ਤੁਹਾਨੂੰ, ਚਾਹੇ ਅੱਖਾਂ ਦਾ ਆਪਰੇਸ਼ਨ ਹੈ, ਚਾਹੇ ਲੈਂਸ ਪੈਣੇ ਆ, ਫ੍ਰੀ ਆਫ ਕਾਸਟ ਹਰ ਇੱਕ ਚੀਜ਼ ਉੱਥੇ ਅਵੇਲੇਬਲ ਹੈ। ਤੇ ਬੜੀ ਖੁਸ਼ਕਿਸਮਤੀ ਦੀ ਗੱਲ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਇਹ ਲੱਗ ਰਿਹਾ। ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਆਲੇ ਦੁਆਲੇ ਇਲਾਕੇ ਵਾਲਿਆਂ ਨੂੰ ਅਪੀਲ ਕਰਦਾ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੈ ਤੇ ਉਹ ਜ਼ਰੂਰ ਉਰੇ ਪਹੁੰਚ ਕੇ ਕੰਸਰਨਡ ਡਾਕਟਰ ਨੂੰ ਮਿਲੇ ਤੇ ਫ੍ਰੀ ਦੇ ਵਿੱਚ ਆਪਣਾ ਇਹ ਇਲਾਜ ਪਾਵੇ। ਬਹੁਤ ਬਹੁਤ ਧੰਨਵਾਦ ਕਮਲ ਜੀ ਦਾ ਤੇ Punjab ਕੇਸਰੀ ਸਮੂਹ ਸਾਰੇ ਗਰੁੱਪ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਪ੍ਰਧਾਨ ਜੀ, ਕਿੰਨੀ ਤਰੀਕ ਨੂੰ ਕੈਂਪ ਲੱਗ ਰਿਹਾ ਜੀ?
5 ਤਰੀਕ ਨੂੰ ਕੈਂਪ ਹੈ ਜੀ ਤੇ ਇਹ ਰਾਮਗੜੀਆ ਭਵਨ ਦੇ ਵਿੱਚ ਜੀਟੀ ਰੋਡ ਤੇ ਕੈਂਪ ਹੈ ਤੇ ਜ਼ਰੂਰ ਸਾਰੇ ਜਾਣੇ ਟਾਈਮ ਸਿਰ ਪਹੁੰਚਣ। 9 ਵਜੇ ਤੋਂ ਲੈ ਕੇ 1-2 ਵਜੇ ਤੱਕ ਇਹ ਕੈਂਪ ਚੱਲੂ।
Thank you ਜੀ, thank you. ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਕੇਸਰੀ ਗਰੁੱਪ ਵੱਲੋਂ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ ਦੇ ਨਿਰਦੇਸ਼ਾਂ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 5 ਜੁਲਾਈ ਨੂੰ ਰਾਮਗੜੀਆ ਭਵਨ ਵਿਖੇ ਬਹੁਤ ਹੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਸਬੰਧ ਵਿੱਚ ਅੱਜ ਸਾਡੇ Punjab ਕੇਸਰੀ ਦੇ Khanna ਆਫਿਸ ਦੇ ਵਿੱਚ ਸਾਬਕਾ ਮੰਤਰੀ ਗੁਰਕੀਰਤ ਸਿੰਘ ਜੀ, ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਜੀ, ਸਾਬਕਾ ਪ੍ਰਧਾਨ ਵਿੱਕੀ ਮਹਿਤਾ ਜੀ ਸਾਡੇ ਦਫ਼ਤਰ ਦੇ ਵਿੱਚ ਆਏ ਨੇ। ਇਸ ਲਈ ਮੈਂ ਇਹਨਾਂ ਦਾ ਇੱਥੇ ਧੰਨਵਾਦ ਕਰਦਾ ਤੇ ਮੈਂ ਇਸ ਲਈ ਵੀ ਇਹਨਾਂ ਦਾ ਧੰਨਵਾਦ ਕਰਦਾ ਵੀ ਅਸੀਂ ਭਾਵੇਂ ਅੱਜ ਮੇਰੇ ਹਿਸਾਬ ਨਾਲ 10ਵਾਂ ਇਹ ਸਾਡਾ ਕੈਂਪ ਲੱਗਣ ਜਾ ਰਿਹਾ ਹੈ ਤੇ ਇਹਨਾਂ ਸਾਰਿਆਂ ਵੱਲੋਂ, ਖਾਸ ਕਰਕੇ ਗੁਰਕੀਰਤ ਜੀ ਵੱਲੋਂ ਸਾਨੂੰ ਹਰ ਪੱਖੋਂ ਜੋ ਵੀ ਅਸੀਂ ਕਦੇ ਇਹਨਾਂ ਨੂੰ ਕਿਹਾ, ਲੱਦੜ ਸਾਹਿਬ ਵੱਲੋਂ, ਵਿੱਕੀ ਮਹਿਤਾ ਜੀ ਵੱਲੋਂ ਜੋ ਵੀ ਅਸੀਂ ਇਹਨਾਂ ਤੋਂ ਸਹਿਯੋਗ ਮੰਗਿਆ ਹੈ, ਉਹ ਇਹਨਾਂ ਨੇ ਹਰ ਕੈਂਪ ਦੇ ਵਿੱਚ ਸਾਨੂੰ ਉਹ ਸਹਿਯੋਗ ਦਿੱਤਾ ਹੈ। ਤੇ ਇਸ ਵਾਰ ਵੀ ਤੁਹਾਨੂੰ ਜਿਵੇਂ ਗੁਰਕੀਰਤ ਜੀ ਨੇ ਤੇ ਪ੍ਰਧਾਨ ਜੀ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਵੀ ਇਸ ਕੈਂਪ ਦੇ ਵਿੱਚ ਹਰ ਜਿਹੜੀ ਦਵਾਈ ਹੈ ਉਹ ਮੁਫਤ ਦਿੱਤੀ ਜਾਣੀ ਹੈ। ਵੱਡੇ ਮਾਹਰ ਜਿਹੜੇ ਫੋਰਟਿਸ ਤੋਂ ਹਸਪੀਟਲ ਦੇ ਡਾਕਟਰਸ ਆ ਰਹੇ ਨੇ ਤੇ ਸ਼ੰਕਰਾ ਆਈਜ਼ ਹਸਪੀਟਲ ਵੱਲੋਂ ਅੱਖਾਂ ਦੇ ਜਿਹੜੇ ਲੈਂਸ ਤੱਕ ਸਭ ਮੁਫਤ ਪਾਏ ਜਾਣੇ ਨੇ। ਤੇ ਇਸ ਲਈ ਮੈਂ ਦੁਬਾਰਾ ਇੱਕ ਵਾਰ ਫੇਰ ਤੋਂ ਆਪਣੇ ਦਫ਼ਤਰ ਤੇ ਆਉਣ ਲਈ ਗੁਰਕੀਰਤ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇਸ ਜਿਹੜੇ ਕੈਂਪ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਉਹ ਜਿਹੜਾ ਲੋਕ ਲਾਭ ਲੈ ਸਕਣ ਲੋੜਵੰਦ।
ਕਮਲ ਜੀ, ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਆ ਰਹੀਆਂ ਨੇ ਜੀ ਉਸ ਦਿਨ ਕੈਂਪ ਤੇ?
ਇਕਵਿਪਮੈਂਟਸ ਜਿਹੜੇ ਹੁੰਦੇ ਨੇ ਉਹ ਸਾਰੇ।
ਤੇ ਉਹ ਸਾਰਾ ਲੈਂਸ ਦੇਖੋ, ਲੈਂਸ
ਇਹ ਜਿਹੜੇ ਵੱਡੇ ਡਾਕਟਰ ਇਹਨਾਂ ਨੂੰ
ਹਾਂ, ਸ਼ੰਕਰਾ ਦਾ ਬਹੁਤ ਬੜਾ ਨਾਮ ਆ।
ਉੱਥੇ
ਉੱਥੇ ਕੈਬਨ ਬਣਾਉਂਗੇ ਨਾ?
ਸਾਰੇ ਕੈਂਪ ਹੋਣਗੇ ਲੈਂਸ।
ਇਹ ਪਹਿਲਾਂ ਆਈਡੀ ਬੈਂਕ ਚ ਕਰਦੇ ਸੀ।
ਮਤਲਬ ਸੈਟਰਡੇ ਨੂੰ ਰਜਿਸਟ੍ਰੇਸ਼ਨ ਹੋ ਜਾਊਗੀ।